ਪਿਆਰ ਦੇ ਨਾਮ ਤੇ ਹੋਣ ਵਾਲੇ ਸਮਾਗਮ ਦਾ ਵੱਡਾ ਵਿਰੋਧ।
ਕਿ ਕਿਸੇ ਦੂਜੇ ਨੂੰ ਚੋਰ ਕਹਿਣਾ, ਹਰਾਮਖੋਰ ਕਹਿਣਾ, ਕਿਸੇ ਆਪਣੇ ਧਰਮ ਨੂੰ ਤੁਸੀਂ ਜੋ ਮਰਜ਼ੀ ਕਹੋ, ਅਸੀਂ ਨਹੀਂ ਤੁਹਾਨੂੰ ਰੋਕਦੇ। ਸਾਨੂੰ ਕੌਣ ਹੁੰਦੇ ਆ ਕਹਿਣ ਵਾਲੇ?
ਹਿੰਦੂ ਵਾਲਮੀਕੀ ਤੇ ਨਿਹੰਗ ਜਥੇਬੰਦੀਆਂ ਨੇ ਕੀਤਾ ਐਲਾਨ।
ਆਪਣੇ ਆਪਣੇ ਕੋਈ ਵੀ ਇਨਸਾਨ ਹੈ, ਉਹ ਆਪਣੇ ਧਰਮ ਨੂੰ ਮੰਨਦਾ, ਮੰਨ ਸਕਦਾ, ਠੀਕ, ਲੇਕਿਨ ਉਹ ਕਿਸੇ ਦੂਸਰੇ ਧਰਮ ਬਾਰੇ ਕੋਈ ਗੱਲ ਕਰੇ, ਕੋਈ ਮਾੜੇ ਸ਼ਬਦ ਕਵੇ, ਇਹਦੀ ਕੋ ਬਿਲਕੁਲ ਨਿੰਦਾ ਵਾਲਾ ਕੰਮ।
ਤੀਹ ਜੁਲਾਈ ਨੂੰ ਕਰਵਾਇਆ ਜਾਣ ਵਾਲਾ ਕ੍ਰਿਸਚਨ ਸਮਾਗਮ ਵਿਵਾਦਾਂ 'ਚ ਘਿਰਿਆ।
वो ये कहें कि बाइबल में लिखा है कि जो मूर्ति पूजा करेगा वो लोफर हो जाएगा, हरामखोर हो जाएगा, चोर हो जाएगा, और जो मूर्ति पूजा करने वालों के घर का रोटी खा लेगा, चाहे मौत का टाइम हो, वो नरक में जाएगा, उसको कभी मुक्ति नहीं मिलेगी।
ਉਹ ਕਹਿ ਰਹੇ ਆ ਕਿ ਵੀ ਸਾਡੇ ਅਹ, ਆਪਣਾ ਬਾਈਬਲ ਦੇ ਵਿੱਚ ਲਿਖਿਆ ਵਾ ਕਿ ਮੂਰਤੀ ਪੂਜਕ ਵਾਲੇ ਇਹ ਚੀਜ਼ ਜੋ ਕਹਿ ਰਹੇ ਆ ਉਹ ਹੈਗੇ ਆ, ਤੇ ਉਹਨਾਂ ਨੇ ਅੱਜ ਵੀ ਕਹਿਣਾ ਜੇ, ਉਹਨਾਂ ਨੇ ਕੱਲ ਵੀ ਕਹਿਣਾ ਜੇ। ਇੱਥੇ ਬਾਦਸ਼ਾਹ ਤੇ ਇੱਕੋ ਵਾਰੀ ਮੈਮੋਰੰਡਮ ਗਿਆ, ਅਗਲੇ ਦਿਨ ਪਰਚਾ ਦਰਜ। ਸਾਡੇ ਵਾਰੀ ਪ੍ਰਸ਼ਾਸਨ ਡਿਸਕਸ ਹੀ ਕਰਦਾ ਰਹਿੰਦਾ ਵਾ, ਫਿਰ ਪ੍ਰਸ਼ਾਸਨ ਕਹਿ ਦਿੰਦਾ ਲਾ ਐਂਡ ਆਰਡਰ ਦੀ ਸਥਿਤੀ ਨਾ ਖਰਾਬ ਹੋਵੇ, ਅਸੀਂ ਸ਼ਾਂਤੀ ਪ੍ਰਿਯ ਸਮੁਦਾਇ ਆ, ਪਰ ਸਾਡੇ ਸਮਾਜ ਤੇ ਸਾਡੇ ਦੇਵੀ ਦੇਵਤਿਆਂ ਦੇ ਬਾਰੇ ਜਦੋਂ ਕੋਈ ਟਿੱਪਣੀ ਕਰੇਗਾ ਫਿਰ ਅਸੀਂ ਜਿਹੜਾ ਵਾ ਉਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ।
ਤੀਹ ਜੁਲਾਈ ਨੂੰ ਕ੍ਰਿਸਚਨ ਭਾਈਚਾਰੇ ਵੱਲੋਂ ਕਰਵਾਇਆ ਜਾ ਰਿਹਾ ਪਿਆਰ ਦੇ ਨਾਮ ਦਾ ਸੁਨੇਹਾ ਸਮਾਗਮ ਹੁਣ ਵਿਵਾਦਾਂ ਵਿੱਚ ਘਿਰ ਗਿਆ ਹੈ। ਇਲਾਕੇ ਦੀਆਂ ਕਈ ਧਾਰਮਿਕ ਜਥੇਬੰਦੀਆਂ ਵੱਲੋਂ ਇਸ ਸਮਾਗਮ ਦੇ ਵਿਰੋਧ ਦਾ ਐਲਾਨ ਕਰ ਦਿੱਤਾ ਗਿਆ ਹੈ। ਹਿੰਦੂ ਜਥੇਬੰਦੀਆਂ, ਵਾਲਮੀਕੀ ਸੰਗਠਨਾਂ ਤੇ ਨਿਹੰਗ ਸਿੱਖ ਜਥੇਬੰਦੀਆਂ ਨੇ ਸਾਫ਼ ਕਰ ਦਿੱਤਾ ਹੈ ਕਿ ਇਹ ਸਮਾਗਮ ਕਿਸੇ ਵੀ ਮਕਸਦ ਨਾਲ ਨਹੀਂ ਹੋਣ ਦਿੱਤਾ ਜਾਵੇਗਾ। ਵਿਰੋਧ ਕਰ ਰਹੀਆਂ ਜਥੇਬੰਦੀਆਂ ਦਾ ਦਾਅਵਾ ਹੈ ਕਿ ਇਹ ਸਮਾਗਮ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਸਕਦਾ ਹੈ ਤੇ ਇਸ ਦੇ ਪਿੱਛੇ ਕੋਈ ਹੋਰ ਵੱਡਾ ਏਜੰਡਾ ਛੁਪਿਆ ਹੋ ਸਕਦਾ ਹੈ। ਜਥੇਬੰਦੀਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਹ ਸਮਾਗਮ ਰੋਕਿਆ ਨਾ ਗਿਆ ਤਾਂ ਉਹ ਆਪਣੀ ਰਣਨੀਤੀ ਅਨੁਸਾਰ ਕਦਮ ਚੁੱਕਣਗੇ। ਹਾਲਾਂਕਿ ਕ੍ਰਿਸਚਨ ਭਾਈਚਾਰੇ ਵੱਲੋਂ ਅਜੇ ਤੱਕ ਕੋਈ ਸਾਫ਼ ਬਿਆਨ ਨਹੀਂ ਆਇਆ, ਪਰ ਵਿਰੋਧ ਤੇਜ਼ ਹੋਣ ਕਾਰਨ ਪ੍ਰਸ਼ਾਸਨ ਲਈ ਵੀ ਇਹ ਇੱਕ ਚੁਣੌਤੀ ਬਣ ਗਿਆ ਹੈ। ਹੁਣ ਦੇਖਣਾ ਹੈ ਕਿ ਆਖਿਰਕਾਰ ਇਹ ਸਮਾਗਮ ਹੁੰਦਾ ਹੈ ਜਾਂ ਨਹੀਂ।
ਮੈਂ ਮਹੰਤ ਤਰੁਣ ਗਿਰੀ, ਸ਼੍ਰੀ ਪੰਚਦਸ਼ ਨਾਮ ਭੈਰਵ ਜੂਨਾ ਅਖਾੜਾ। ਦੇਖੋ ਜੀ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹ ਅੱਜ ਹੀ ਮੀਟਿੰਗ ਨਹੀਂ ਹੋਈ, ਇਸ ਤਰ੍ਹਾਂ ਦੀਆਂ ਮੀਟਿੰਗਾਂ ਪਹਿਲੇ ਵੀ ਕਈ ਆਪਾਂ ਕਰ ਚੁੱਕੇ ਹਾਂ ਔਰ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਕਈ ਵਾਰੀ ਆਪਾਂ ਪ੍ਰਸ਼ਾਸਨ ਨੂੰ ਮੈਮੋਰੰਡਮ ਦਿੱਤੇ ਨੇ, ਮੰਗ ਪੱਤਰ ਦਿੱਤੇ ਨੇ, ਪਰ ਪ੍ਰਸ਼ਾਸਨ ਨੇ ਕਦੀ ਵੀ ਇਹਦੇ ਉੱਤੇ ਗੌਰ ਨਹੀਂ ਕੀਤਾ। ਆਪਾਂ ਇਹ ਸਮਝ ਸਕਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹਦੇ ਉੱਤੇ ਕਿਤੇ ਨਾ ਕਿਤੇ ਪ੍ਰੈਸ਼ਰ ਹੈ।
Vote bank ਦਾ, ਕਿਉਂਕਿ ਇਹ ਇੱਕ ਬਹੁਤ ਵੱਡੀ ਕਮਿਊਨਿਟੀ ਜਿਹੜੀ ਹੈ ਬਣ ਚੁੱਕੀ ਹੈ। ਉਹ ਪ੍ਰਸ਼ਾਸਨ ਸੋਚਦਾ ਵੀ ਕਿਤੇ ਨਾ ਕਿਤੇ ਸਾਡੇ ਵੋਟ ਬੈਂਕ ਨੂੰ ਇਹਦੇ 'ਚ ਨੁਕਸਾਨ ਹੋ ਸਕਦਾ ਹੈ। ਸਿਰਫ ਸਾਡੇ ਅੱਗੇ ਕਿ ਇਹੋ ਹੀ ਬਹਾਨਾ ਲਾਇਆ ਜਾਂਦਾ ਹੈ ਕਿ ਆਪਾਂ ਲਾਅ ਆਫ ਆਰਡਰ ਨੂੰ ਜਿਹੜਾ ਉਹ ਮੱਦੇਨਜ਼ਰ ਰੱਖਦਿਆਂ ਹੋਇਆ ਆਪਾਂ ਇਹ ਚੀਜ਼ਾਂ ਨਹੀਂ ਕਰ ਰਹੇ। ਕਿ ਲਾਅ ਜਿਹੜਾ ਆਰਡਰ ਆ, ਉਹ ਸਿਰਫ ਸਾਡੇ ਸਨਾਤਨੀਆਂ ਉੱਤੇ ਹੀ ਲਾਗੂ ਹੁੰਦਾ ਹੈ, ਜਿਹੜੇ ਸਨਾਤਨ ਦੇ ਖਿਲਾਫ ਉਂਗਲਾਂ ਚੁੱਕਦੇ ਨੇ, ਸਨਾਤਨ ਦੇ ਨਾਲ ਮਾੜਾ ਚੰਗਾ ਬੋਲਦੇ ਨੇ, ਸਨਾਤਨ ਦੇ ਖਿਲਾਫ ਪੁੱਠਾ ਸਿੱਧਾ ਬੋਲਦੇ ਨੇ? ਜਿਸ ਤਰ੍ਹਾਂ ਹੁਣ ਨਵੀਂ ਇੱਕ ਵੀਡੀਓ ਵੇਖਣ ਵਿੱਚ ਆਈ ਹੈ ਕਿ ਜਿਹਦੇ ਵਿੱਚ ਮੂਰਤੀ ਪੂਜਕਾਂ ਨੂੰ ਹਰਾਮਖੋਰ, ਲੁਟੇਰੇ, ਚਾਕੂ, ਡੋਰ ਸਾਰਾ ਕੁਝ ਕਿਹਾ ਗਿਆ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਪ੍ਰਸ਼ਾਸਨ ਦੀ ਨਿਗਾਹ 'ਚ ਕਿਉਂ ਨਹੀਂ ਆਉਂਦੀਆਂ, ਆਮ ਜਨਤਾ ਦੀ ਨਿਗਾਹ ਵਿੱਚ ਆਉਂਦੀਆਂ ਨੇ? ਇਹਦੇ ਇਹਦੇ ਤੇ ਪ੍ਰਸ਼ਾਸਨ ਨੂੰ ਸੰਗਿਆਨ ਲੈ ਕੇ ਜਲਦੀ ਤੋਂ ਜਲਦ ਜਿਹਨੇ ਬਿਆਨਬਾਜ਼ੀ ਕੀਤੀ ਹੈ, ਸਾਨੂੰ ਇਹਦੇ ਤੇ ਸੋਚਦੇ ਵੀ ਸ਼ਾਮ ਤੱਕ ਉਹਦੀ ਗ੍ਰਿਫਤਾਰੀ ਜਿਹੜੀ ਹੋਣੀ ਹੈ, ਉਹ ਜ਼ਰੂਰੀ ਹੈ। ਦੇਖੋ ਜੀ, ਆਪਾਂ ਸ਼ਾਮਾਂ ਤੱਕ ਉਸ ਚੀਜ਼ ਦੀ ਇੰਤਜ਼ਾਰ ਕਰਾਂਗੇ ਕਿ ਹੁਣ ਜਿਵੇਂ ਪ੍ਰਵੇਸ਼ ਜੀ ਸਾਡੇ ਕੋਲ ਬੈਠ ਕੇ ਗਏ ਨੇ, ਉਹਨਾਂ ਨੇ ਉਹ ਮੈਸੇਜ ਜਿਹੜਾ ਆ ਉਹ, ਕਿਉਂਕਿ ਉਹ ਨੁਮਾਇੰਦੇ ਸੀਗੇ ਸੀਪੀ ਸਾਹਿਬ ਦੇ, ਸਾਡੇ ਕੋਲ ਆਪਾਂ ਉਹਨਾਂ ਦਾ ਜੀ ਆਇਆਂ ਨੂੰ, ਉਹਨਾਂ ਦੀ ਗੱਲ ਸੁਣੀ ਹੈ। ਵੈਸੇ ਤੇ ਇੰਨਾ ਸੈਂਸਿਟਿਵ ਮੈਟਰ ਸੀਗਾ ਕਿ ਸੀਪੀ ਸਾਹਿਬ ਨੂੰ ਆਪ ਆਉਣਾ ਚਾਹੀਦਾ ਸੀ, ਕਿਉਂਕਿ ਆਪਾਂ ਇਸ ਚੀਜ਼ ਨੂੰ ਲੈ ਕੇ ਚੱਲਦੇ ਪਏ ਹਾਂ ਕਿ ਜੇ ਸੀਪੀ ਸਾਹਿਬ ਆਪ ਨਹੀਂ ਆਏ ਤੇ ਕਿਤੇ ਨਾ ਕਿਤੇ ਸੀਪੀ ਸਾਹਿਬ ਨੇ ਸਾਡੇ ਮੈਮੋਰੰਡਮ ਨੂੰ, ਸਾਡੇ ਮੰਗ ਪੱਤਰ ਨੂੰ ਔਰ ਸਾਡੀ ਆਵਾਜ਼ ਨੂੰ ਨਜ਼ਰਅੰਦਾਜ਼ ਕੀਤਾ।
ਹੁਣ ਸੁਨੇਹਾ ਪਿਆਰ ਦਾ ਜਿਹੜਾ।
ਸੰਦੇਹਾ ਪਿਆਰ ਦਾ, ਤੁਸੀਂ ਸਾਰਾ ਕੁਝ ਜਾਣਦੇ ਹੋ ਕਿ ਇਹ ਸੁਨੇਹਾ ਪਿਆਰ ਦਾ ਨਹੀਂ ਹੈਗਾ। ਦੇਖੋ, ਮੁਗਲਾਂ ਨੇ ਸਾਡੇ ਉੱਤੇ ਸ਼ਾਸਨ ਕੀਤਾ, ਉਹਨਾਂ ਸਰੇਆਮ ਸਾਡਾ ਕਤਲੇਆਮ ਕੀਤਾ, ਖੂਨ ਵਹਾਇਆ, ਇਸ ਧਰਤੀ ਨੂੰ ਲਾਲ ਕੀਤਾ। ਪਰ ਇਹ ਜਿਹੜਾ ਕ੍ਰਿਸਚਨਾਈਟ ਦਾ ਜਿਹੜਾ ਧਰਮਾਂਤਰਨ ਦਾ ਜਿਹੜਾ ਸਿਸਟਮ ਕਤਲੇਆਮ ਕੀਤਾ ਜਾ ਰਿਹਾ, ਬਿਨਾਂ ਚਾਕੂ ਤਲਵਾਰ ਤੋਂ ਕਈ ਹਿੰਦੂ ਸਿੱਖ ਵੀਰ ਜਿਹੜੇ ਨੇ ਉਹ ਮਾਰ ਕੇ ਉਹਨਾਂ ਨੂੰ ਦੂਜੇ ਧਰਮਾਂ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ। ਜੇ ਪਿਆਰ ਦਾ ਸੁਨੇਹਾ ਸੀ ਤੇ ਫਿਰ ਜਿਸ ਤਰ੍ਹਾਂ ਹਿੰਦੂ ਸਿੱਖ ਵੀਰ ਜਿਹੜੇ ਨੇ ਸਾਡੇ ਨਾਲ ਮਿਲ ਕੇ ਆਪਾਂ ਬੈਠ ਕੇ ਜਾਂਦੇ ਆ। ਦੇਖੋ, ਜਿਹੜਾ ਬੰਦਾ ਗੁਰਦੁਆਰਾ ਸਾਹਿਬ ਜਾਂਦਾ, ਉਹ ਮੰਦਿਰ ਵੀ ਜਾਂਦਾ, ਜਿਹੜਾ ਮੰਦਿਰ ਜਾਂਦਾ, ਉਹ ਗੁਰਦੁਆਰਾ ਸਾਹਿਬ ਵੀ ਜਾਂਦਾ। ਜਿਹੜਾ ਬੰਦਾ ਇੱਕ ਵਾਰੀ ਚਰਚ ਚਲਾ ਜਾਂਦਾ, ਉਸ ਤੋਂ ਬਾਅਦ ਉਹ ਕਾਹੇ ਜੋਗਾ ਨਹੀਂ ਰਹਿੰਦਾ, ਉਹ ਕਿਤੇ ਵੀ ਨਹੀਂ ਜਾਂਦਾ। ਜੇ ਇਹ ਪਿਆਰ ਦਾ ਸੰਦੇਸ਼ ਹੈ ਤੇ ਫਿਰ ਉਹਨੂੰ ਉਸ ਦੂਜੀ ਜਗ੍ਹਾ ਤੋਂ ਗੁਰਦੁਆਰਾ ਜਾਂ ਮੰਦਿਰ ਜਾਣ ਤੋਂ ਡੱਕਿਆ ਕਿਉਂ ਜਾਂਦਾ ਹੈ? ਸਾਡੇ ਪ੍ਰਸ਼ਾਦ ਖਾਣ ਤੋਂ ਕਿਉਂ ਡੱਕਿਆ ਜਾਂਦਾ ਹੈ? ਵਰਤ ਤਿਉਹਾਰ ਮਨਾਉਣ ਤੋਂ ਕਿਉਂ ਡੱਕਿਆ ਜਾਂਦਾ ਹੈ? ਇਹ ਚੀਜ਼ ਦੀ ਜੇ ਪਿਆਰ ਦਾ ਹੀ ਸੰਦੇਸ਼ ਹੈਗਾ ਤੇ ਮੈਨੂੰ ਲੱਗਦਾ ਵੀ ਇਹ ਪਿਆਰ ਦਾ ਸੰਦੇਸ਼ ਨਹੀਂ, ਇਹ ਹੱਤਿਆਚਾਰ ਦਾ ਸੰਦੇਸ਼ ਹੈ।
ਸਰ, ਨਹੀਂ ਕੁਝ ਕਰਦਾ, ਜੇ ਪ੍ਰੋਗਰਾਮ ਬੰਦ ਨਹੀਂ ਕਰਾਉਂਦਾ ਜਾਂ ਉੱਤੇ ਕਾਰਵਾਈ ਹੁੰਦਾ ਨੈਕਸਟ?
ਦੇਖੋ ਜੀ, ਜੇ ਪ੍ਰਸ਼ਾਸਨ, ਦੇਖੋ, ਆਪਾਂ ਨੂੰ ਲੱਗਦਾ ਹੀ ਪਿਆ, ਆਪਾਂ ਇਹ ਚੀਜ਼ ਸੋਚ ਕੇ ਪਹਿਲੇ ਤੁਰੇ ਸੀਗੇ ਕਿ ਸਾਨੂੰ ਲੱਗਦਾ ਹੀ ਪਿਆ ਕਿ ਸੀਪੀ ਸਾਹਿਬ, ਸਾਨੂੰ ਇਹੋ ਸੰਦੇਸ਼ਾ ਮਿਲਿਆ ਸੀ ਕਿ ਸੀਪੀ ਸਾਹਿਬ ਖੁਦ ਜਿਹੜੇ ਨੇ ਸਾਡੇ ਨਾਲ ਮਿਲਣ ਵਾਸਤੇ ਆ ਰਹੇ ਨੇ। ਸੀਪੀ ਸਾਹਿਬ ਨਹੀਂ ਆਏ। ਐਸਾ ਕਿਹੜੀ ਮਸਰੂਫੀਅਤ ਸੀ, ਐਡੇ ਕਿਹੜਾ ਬਿਜ਼ੀਪਨ ਪੰਜਾਬ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ ਗਿਆ ਲਾਅ ਆਰਡਰ ਦੀ ਸਥਿਤੀ ਦਾ ਕਿ ਸੀਪੀ ਸਾਹਿਬ ਨੂੰ ਸਾਡੇ ਮਿਲਣ ਜੋਗਾ ਟਾਈਮ ਹੀ ਨਹੀਂਗਾ, ਸਾਨੂੰ ਇਗਨੋਰ ਕੀਤਾ ਜਾ ਰਿਹਾ। ਅਸੀਂ ਇਹ ਸੋਚ ਕੇ ਪਹਿਲੇ ਤੁਰੇ ਸੀ ਕਿ ਸੀਪੀ ਸਾਹਿਬ ਨੇ ਸਾਨੂੰ ਨਹੀਂ ਮਿਲਣਾ ਔਰ ਸਾਨੂੰ ਇਹ ਵੀ ਪਤਾ ਹੈ ਕਿ ਉਹ ਜਿਹੜਾ ਇਹਨਾਂ ਦਾ ਪਿਆਰ ਸੰਦੇਸ਼ ਜਿਹੜਾ ਜਿਹੜਾ ਆਪਣਾ ਸਭਾ ਕਰਨੀ ਹੈ, ਉਹ ਵੀ ਬੰਦ ਨਹੀਂ ਕੀਤੀ ਜਾਣੀ। ਪਰ ਉਸ ਨੂੰ ਹਰ ਹਾਲਾਤ ਵਿੱਚ ਆਪਾਂ ਡੱਕਣਾ ਆ, ਰੋਕਣਾ ਆ। ਉਸ ਸਥਿਤੀ ਵਿੱਚ ਕੁਝ ਵੀ ਕੋਈ ਗਲਤ ਹੁੰਦਾ ਹੈ, ਕੋਈ ਵੱਢ ਟੁੱਕ ਹੁੰਦੀ ਹੈ ਜਾਂ ਮਾੜਾ ਚੰਗਾ ਹੁੰਦਾ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਔਰ ਜਾਂ ਜਿਹੜੀ ਕਮਿਊਨਿਟੀ ਇਹ ਪ੍ਰੋਗਰਾਮ ਕਰਾ ਰਹੀ ਹੈ ਉਹ ਹੋਏ। ਦੇਖੋ, ਐਸਾ ਉਹਦਾ ਕਾਰਨ ਹੈ ਕਿ ਇਹ ਪਹਿਲਾ ਹੀ ਟਾਈਮ ਆਇਆ ਹੈ, ਪਹਿਲਾ ਸਮਾਂ ਐਸਾ ਆਇਆ ਹੈ ਕਿ ਤਿੰਨੇ ਕਮਿਊਨਿਟੀਆਂ, ਤਿੰਨੇ ਜਿਹੜੇ ਸਮਾਜ ਨੇ ਉਹ ਇਕੱਠੇ ਹੋਏ ਨੇ ਔਰ ਕਿਤੇ ਨਾ ਕਿਤੇ ਸਮਾਜ ਜਿਹੜਾ ਹਾਲੇ ਵੀ ਸਾਨੂੰ ਹਲਕੇ ਦੇ ਵਿੱਚ ਲੈ ਰਿਹਾ, ਕਿਉਂਕਿ ਪਹਿਲਾ ਸਮਾਂ ਹੈ, ਪਹਿਲੇ ਆਪਾਂ ਕਦੀ ਇਹ ਚੀਜ਼ ਨੂੰ ਇਕੱਠੇ ਹੋਏ ਨਹੀਂ। ਔਰ ਮੈਂ ਆਸ ਕਰਦਾ ਕਿ ਇਹ ਚੀਜ਼ਾਂ ਅੱਗੇ ਤੋਂ ਵੀ ਹੁੰਦੀਆਂ ਰਹਿਣਗੀਆਂ। ਸਮਾਜ ਆਪਾਂ ਇਕੱਠੇ ਹੋ ਕੇ ਜਦੋਂ ਚੱਲਾਂਗੇ ਤੇ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਸੋਚਣ ਦੇ ਵਾਸਤੇ ਮਜਬੂਰ ਹੋਣਾ ਪਏਗਾ।
ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸ਼੍ਰੀ ਦੁਰਗਿਆਨਾ ਤੀਰਥ ਵਿਖੇ ਜਿਹੜੀ ਸਾਡੀ ਸਤਿਕਾਰਯੋਗ ਭੈਣ ਜੀ ਆ ਲక్ష్ਮੀਕਾਂਤ ਚਾਵਲਾ ਜੀ, ਉਹਨਾਂ ਦੀ ਅਗਵਾਈ ਹੇਠ ਜਿਹੜੀ ਇੱਕ ਹੰਗਾਮੀ ਮੀਟਿੰਗ ਹੋਈ ਆ, ਔਰ ਉਹਦੇ ਵਿੱਚ ਸੰਤ ਸਮਾਜ ਸਾਡੇ ਸਤਿਕਾਰਯੋਗ ਮਹੰਤ ਜਸਵਿੰਦਰ ਜੀ, ਮਹੰਤ ਅਰੁਣ ਗਿਰੀ ਜੀ, ਸਨੀਨਾਥ ਜੀ, ਹਰੀ ਨਾਰਾਇਣ ਜੀ, ਸਾਰੇ ਸੰਤ ਸਮਾਜ ਨੇ ਇੱਕ ਡਿਸੀਜਨ ਲਿੱਤਾ ਵਾ ਕਿ ਜਿਹੜਾ ਆਪਣਾ ਤੀਹ ਤਰੀਕ ਦਾ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਵਾ, ਉਹ ਜਿਹੜਾ ਪੂਰਨ ਤੌਰ ਤੇ ਉਹਨੂੰ ਬੰਦ ਕਰਨਾ ਚਾਹੀਦਾ ਵਾ, ਕਿਉਂਕਿ ਪਿਆਰ ਦੇ ਸੁਨੇਹੇ ਦੇ ਨਾਂ ਤੇ ਇਹ ਸਮਾਜ ਦੇ ਵਿੱਚ ਜ਼ਹਿਰ ਫੈਲਾ ਰਹੇ ਆ। ਔਰ ਇਹਦੇ ਵਿੱਚ ਧਾਰਮਿਕ, ਸਮਾਜਿਕ ਔਰ ਰਾਜਨੀਤਿਕ ਸਾਰੀਆਂ ਜਥੇਬੰਦੀਆਂ ਦੇ ਆਗੂ ਆਏ ਆ, ਡਾਕਟਰ ਰੋਹਨ ਜੀ ਆਏ ਆ, ਵਰੁਣ ਸਰੀਨ ਜੀ ਆਏ ਆ, ਹੋਰ ਬਹੁਤ ਜਿਹੜੀਆਂ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਸਾਰਿਆਂ ਨੇ ਵਿੱਚ ਸ਼ਮੂਲੀਅਤ ਕੀਤੀ ਆ। ਔਰ ਸਾਰਿਆਂ ਦਾ ਇੱਕੋ ਹੀ ਸੋਚਣਾ ਵਾ ਕਿ ਇਹ ਜਿਹੜੇ ਸਮਾਜ ਵਿੱਚ ਭੜਕਾਊ ਭਾਸ਼ਣ ਜਿਹੜੇ ਹੋ ਰਹੇ ਆ ਇੱਕ ਸਮੁਦਾਇ ਵੱਲੋਂ, ਇਹ ਬਹੁਤ ਜ਼ਿਆਦਾ ਨਿੰਦਣਯੋਗ ਆ, ਔਰ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਹਜੇ ਤੱਕ ਵੀ ਇਸ ਨੂੰ ਗੰਭੀਰਤਾ ਨਾਲ ਨਹੀਂ ਲਿੱਤਾ ਜਾ ਰਿਹਾ, ਕਿਉਂਕਿ ਕੱਲ ਬਾਬਾ ਮੇਜਰ ਸਿੰਘ ਜੀ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਗੁਰਪ੍ਰੀਤ ਉਦਾਸੀ ਜਿਹੜੇ ਕੈਲੀਫੋਰਨੀਆ ਤੋਂ ਆ ਸੰਤ, ਉਹਨਾਂ ਵੱਲੋਂ ਕਾਨਫਰੰਸ ਕੀਤੀ ਗਈ ਆ, ਹਿੰਦੂ ਸੰਤ ਸਮਾਜ ਵੱਲੋਂ ਕਾਨਫਰੰਸ ਕੀਤੀ ਗਈ ਆ, ਪਰ ਇੰਨਾ ਇੰਨੀ ਸਮੇਂ ਜਿਹੜੀ ਸਿਚੁਏਸ਼ਨ ਨੂੰ ਗੰਭੀਰਤਾ ਦੇਖਦੇ ਹੋਇਆਂ ਵੀ ਪ੍ਰਸ਼ਾਸਨ ਨੇ ਸਾਡੇ ਏਸੀਪੀ ਸਾਹਿਬ ਭੇਜੇ ਆ, ਚਲੋ ਸਾਡੇ ਸਤਿਕਾਰਯੋਗ ਆ, ਪਰ ਜੋ ਜਿਹੜੀ ਸਿਚੁਏਸ਼ਨ ਗੰਭੀਰਤਾ ਵਾ, ਘੱਟੋ ਘੱਟ ਐਸਪੀ ਸਾਹਿਬ ਨੂੰ ਤੇ ਖੁਦ ਆਉਣਾ ਚਾਹੀਦਾ ਸੀਗਾ, ਪਰ ਪ੍ਰਸ਼ਾਸਨ ਨੇ ਇਹ ਜ਼ਰੂਰੀ ਨਹੀਂ ਸਮਝਿਆ। ਔਰ ਜਿਹੜੀ ਸਾਡੀ ਡਿਮਾਂਡ ਆ, ਨਾ ਤੇ ਹਜੇ ਉਹਨਾਂ ਨੇ ਪ੍ਰੋਗਰਾਮ ਤੇ ਰੋਕ ਲਾਉਣ ਦਾ ਕੋਈ ਅਫੀਸ਼ੀਅਲ ਸਾਨੂੰ ਨੋਟਿਸ ਦਿੱਤਾ ਵਾ, ਔਰ ਨਾ ਹੀ ਉਸ ਬੰਦੇ ਤੇ ਜਿਹੜੀ ਆ ਇੱਕ ਐਫ ਆਈ ਆਰ ਲਾਂਚ ਕੀਤੀ ਆ। ਇੱਥੋਂ ਸਾਫ਼ ਜਿਹੜੀ ਤੁਸ਼ਟੀਕਰਨ ਦੀ ਜਿਹੜੀ ਨੀਤੀ ਜਿਹੜੀ ਆ ਸਾਫ਼ ਕਲੀਅਰ ਹੋ ਰਹੀ ਆ, ਕਿਉਂਕਿ ਜਿਸ ਵੇਲੇ ਇਹਨਾਂ ਵੱਲੋਂ ਕੋਈ ਕੰਪਲੇਂਟ ਜਾਂਦੀ ਆ ਤੇ ਪ੍ਰਸ਼ਾਸਨ ਇਮੀਡੀਏਟਲੀ ਵਿਦਆਊਟ ਇਨਕੁਆਇਰੀ ਜਿਹੜਾ ਵਾ ਉਹ ਐਫ ਆਈ ਆਰ ਲਾਂਚ ਕਰ ਦਿੰਦਾ ਵਾ। ਜਿਹੜਾ ਮੈਂ ਤਾਜ਼ਾ ਉਦਾਹਰਨ ਦਵਾਂਗਾ, ਜਾਟ ਫਿਲਮ ਤੇ ਜਿਹੜਾ ਇਹਨਾਂ ਵੱਲੋਂ ਟਿੱਪਣੀ ਕੀਤੀ ਗਈ ਸੀਗੀ, ਪੂਰੀ ਸਟਾਰ ਕਾਸਟ ਤੇ ਪਰਚਾ ਦਰਜ ਹੋਇਆ, ਰੈਪਰ ਬਾਦਸ਼ਾਹ ਤੇ ਜਿਹੜਾ ਪਰਚਾ ਦਰਜ ਹੋਇਆ, ਪਰ ਇੰਨਾ ਪੂਰਾ ਤਿੰਨ ਜਿਹੜੀਆਂ ਤੇ ਤਿੰਨ ਸਮਾਜ ਆ, ਹਿੰਦੂ, ਵਾਲਮੀਕੀ, ਸਿੱਖ ਜਥੇਬੰਦੀਆਂ ਜਿਹੜੀਆਂ ਵਾ ਪੂਰੇ ਇਸ ਟਾਈਮ ਆਪਣੇ ਆਕਰੋਸ਼ ਤੇ ਆ, ਪਰ ਪ੍ਰਸ਼ਾਸਨ ਜਿਹੜਾ ਵਾ ਹਜੇ ਵੀ ਢਿੱਲਾ ਰਵੱਈਆ ਅਪਣਾ ਰਿਹਾ ਵਾ।
ਜੀ, ਕਾਰਨ ਕੀ ਲ- ਲੱਗਦਾ? ਕਿਉਂਕਿ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਉਹਨਾਂ ਦੀ ਗੱਲ ਕਰੀਏ, ਪਿਆਰ ਦੇ ਸੁਨੇਹੇ ਸੀ, ਉਹਨਾਂ ਨੇ ਕਿਹਾ ਵੀ ਲੱਖਾਂ ਦੁਨੀਆ ਦਾ ਇਕੱਠ ਹੋਣ ਨੂੰ।
ਭਾਜੀ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਵਾਂ, ਮੈਨੂੰ ਦੱਸੋ ਕਾਹਦਾ ਪਿਆਰ ਦਾ ਸੁਨੇਹਾ? ਸਾਡੀ ਸਨਾਤਨ ਸੰਸਕ੍ਰਿਤੀ ਆ ਵਸੂਦੇਵ ਕੁਟੁੰਬਕਮ, ਪੂਰਾ ਜਿਹੜਾ ਵਿਸ਼ਵ ਆ ਜਿਹੜਾ ਉਹ ਸਾਡਾ ਪਰਿਵਾਰ ਆ, ਪਰ ਤੁਸੀਂ ਜਿਹੜੇ ਤੁਹਾਡੇ ਅੰਦਰ ਤੁਹਾਡੇ ਜਿਹੜੇ ਫੋਲੋਵਰ ਆ, ਤੁਸੀਂ ਉਹਨਾਂ ਨੂੰ ਹੀ ਕਹਿ ਰਹੇ ਆ ਕਿ ਵੀ ਤੁਸੀਂ ਆਪ ਮੈਂ ਰੱਜੀ ਪੁੱਜੀ ਆਪੀ ਮੇਰੇ ਬੱਚੇ ਜੀਣ ਵਾਲਾ ਹਿਸਾਬ ਕਿ ਮੈਂ ਸਾਰਾ ਕੋਈ ਠੀਕ ਆ, ਬਾਕੀ ਜਿਹੜੇ ਸਾਰੇ ਆ ਉਹ ਚੋਰ ਆ, ਠੱਗ ਆ, ਲੁਟੇਰੇ ਆ, ਗਾਲ ਗਲੋਚ ਕਰਨ ਵਾਲੇ ਆ। ਵੀ ਜੇ ਤੁਹਾਡੇ ਪਰਦੇ ਫੁੱਲਣ ਤੇ ਆ ਜਾਈਏ ਕਿ ਵੀ ਨੈਟ ਭਰਿਆ ਪਿਆ ਵਾ, ਤੁਸੀਂ ਆਪਣਾ ਵੀ ਸਾਰਾ ਦੇਖ ਲਓ। ਸਾਡੇ ਵੱਲ ਉਂਗਲੀ ਚੁੱਕਣ ਤੋਂ ਪਹਿਲਾਂ ਕਿਸੇ ਵੱਲ ਉਂਗਲੀ ਚੁੱਕੀ ਹੈ ਨਾ, ਤਿੰਨ ਉਂਗਲਾਂ ਪਹਿਲਾਂ ਆਪਣੇ ਵੱਲ ਨੂੰ ਹੁੰਦੀਆਂ ਵਾ, ਪਹਿਲਾਂ ਤੁਸੀਂ ਆਪਣਾ ਵੱਲ ਵੀ ਵੇਖ ਲਵੋ। ਤੁਸੀਂ ਸਾਨੂੰ ਇਹ ਸਿਖਾ ਰਹੇ ਜੇ ਕਿ ਵੀ ਤੁਸੀਂ ਹਰਾਮਖੋਰ ਜੇ ਜਾਂ ਤੁਸੀਂ ਮੂਰਤੀ ਪੂਜਕ ਜੇ। ਮੈਨੂੰ ਇੱਕ ਚੀਜ਼ ਦੱਸ ਦਿਓ ਕਿ ਵੀ ਤੁਹਾਡੀ ਚਰਚਾ ਦੇ ਵਿੱਚ ਮੂਰਤੀਆਂ ਨਹੀਂ ਹੈਗੀਆਂ?
ਅੱਜ ਕੱਲ ਦਾ ਸਮਾਂ ਜਿਹੜਾ ਵਾ, ਇਹਨਾਂ ਨੇ ਜਿਹੜਾ ਸਾਡਾ, ਮੈਂ ਸਾਫ਼ ਇੱਕ ਸਪਸ਼ਟ ਆਪਣੇ ਸਮਾਜ ਨੂੰ ਵੀ ਇੱਕ ਚੀਜ਼ ਦੀ ਲਾਹਨਤ ਪਾਵਾਂਗਾ, ਸਾਡਾ ਸਮਾਜ ਇਸ ਤਰੀਕੇ ਦਾ ਵਾ ਕਿ ਬਾਹਰ ਦੀ ਚੀਜ਼ ਜਿਹੜੀ ਆ ਇਹਨਾਂ ਨੂੰ ਬਹੁਤ ਵਧੀਆ ਲੱਗਦੀ ਆ। ਉਹ ਕਿਤੇ ਪਿੰਡ ਦੀ ਵਿਚਾਰੀ ਇੱਕ ਬੀਬੀ, ਅਨਪੜ੍ਹ ਬੀਬੀ ਆ, ਉਹਨੂੰ ਵੀ ਕਹਿ ਦਈਏ ਨਾ ਕਿ ਵੀ ਤੈਨੂੰ ਬੀਬੀ ਉੱਥੇ ਸਟੇਜ ਤੇ ਚੜਾ ਕੇ ਕਹਿਣਾ ਵਾ ਕਿ ਵੀ ਤੈਨੂੰ ਲੂਸੀਫਰ ਜਿਹੜਾ ਇਹਨਾਂ ਦਾ ਬਾਹਰ ਦਾ ਭੂਤ ਜਿਹੜਾ ਚਿੰਬੜ ਗਿਆ ਵਾ, ਤੇ ਉਹਨੂੰ ਭਾਵੇਂ ਚਿੰਬੜਿਆ ਕੁਝ ਵੀ ਨਾ ਹੋਵੇ, ਉਹਨੇ ਕਹਿ ਦੇਣਾ ਜੀ ਮੈਨੂੰ ਤੇ ਭੈਣ ਬਾਹਰ ਦਾ ਭੂਤ ਚੜਿਆ ਵਾ, ਮੈਂ ਉਹ ਉੱਥੇ ਖੁਸ਼ ਆ। ਲੋਕਾਂ ਨੂੰ ਅਡੰਬਰ ਪਖੰਡ ਜਿਹੜਾ ਵਾ ਇਹ ਕਰ ਕਰਕੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਵਾ। ਜਿਹੜਾ ਉੱਨੀ ਸੌ ਚੁਰੰਜਾ ਦਾ ਮੈਂ ਪਹਿਲੇ ਦਿਨ ਤੋਂ ਜਿਹੜਾ ਕਹਿ ਰਿਹਾ ਵਾ Drugs and Magical Remedy Act ਹੈਗਾ ਵਾ ਜਿਹੜਾ, ਉਹ ਤੇ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ? ਸਾਡੇ ਜਿਹੜੇ ਸੰਤ ਹੈਗੇ ਆ ਸਵਾਮੀ ਰਾਮਦੇਵ ਜੀ ਆ, ਉਹਨਾਂ ਨੇ ਕਰੋਨਾ ਦੇ ਵਿੱਚ ਮੈਡੀਸਨ ਤਿਆਰ ਕੀਤੀ ਸੀ। ਪੂਰਾ ਵਿਸ਼ਵ ਜਿਹੜਾ ਵਾ ਉਸ ਟਾਈਮ ਕਰੋਨਾ ਕਰੋਨਾ ਦੇ ਵਿੱਚ ਚਪੇਟ ਦਾ ਸੀਗਾ, ਪੂਰਾ ਵਿਸ਼ਵ ਜਿਹੜਾ ਆਯੁਰਵੇਦ ਦੀ ਸ਼ਰਨ 'ਚ ਗਿਆ। ਪਰ ਜਦੋਂ ਉਹਨਾਂ ਨੇ ਮੈਡੀਸਨ ਦੀ ਘੋਸ਼ਣਾ ਕੀਤੀ ਤੇ ਡਬਲਯੂ ਐਚ ਓ ਵੀ ਉਹਨਾਂ ਦੇ ਦੁਆਲੇ ਹੋ ਗਿਆ। ਇਹਨਾਂ ਵੱਲ ਕਿਉਂ ਨਹੀਂ ਹੈਗਾ?
ਹੁਣ ਕੀ ਰਣਨੀਤੀ ਹੈ ਜੀ ਤੁਹਾਡੀ?
ਰਣਨੀਤੀ ਕਲੀਅਰ ਆ ਜੀ ਸਾਡੀ। ਕੱਲ ਵੀ ਮੀਟਿੰਗ ਹੋਈ ਆ, ਬਾਬਾ ਮੇਜਰ ਸਿੰਘ ਜੀ ਵੱਲੋਂ ਵੀ ਪੂਰੇ ਹੁਕਮਨਾਮੇ ਜਾਰੀ ਆ, ਸਾਰੀਆਂ ਜਿਹੜੀਆਂ ਨਿਹੰਗ ਸਿੰਘ ਫੌਜਾਂ ਵਾ ਤਿਆਰ ਬਰ ਤਿਆਰ ਆ, ਹਿੰਦੂ ਸੰਤ ਸਮਾਜ ਦਾ ਆਸ਼ੀਰਵਾਦ ਆ ਪੂਰਾ। ਅੱਜ ਭੈਣ ਜੀ ਦਾ ਵੀ ਆਸ਼ੀਰਵਾਦ ਸਾਨੂੰ ਮਿਲ ਗਿਆ ਵਾ। ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਸਾਰਾ ਕੁਝ ਹੋਇਆ ਵਾ। ਜੇਕਰ ਪ੍ਰਸ਼ਾਸਨ ਸ਼ਾਮ ਤੱਕ ਸਾਨੂੰ ਕੋਈ, ਕਿਉਂਕਿ ਏਸੀਪੀ ਸਾਹਿਬ ਆਏ ਆ, ਏਸੀਪੀ ਸਾਹਿਬ ਨੇ ਕਿਹਾ ਵਾ ਸ਼ਾਮ ਤੱਕ ਤੁਹਾਨੂੰ ਕੋਈ ਨਾ ਕੋਈ ਡਿਸੀਜਨ ਕਰ ਦਿੱਤਾ ਜਾਊਗਾ, ਪਰ ਡਿਸੀਜਨ ਦੋ ਆ, ਐਫ ਆਈ ਆਰ we launch ਹੋਵੇ ਔਰ ਜਿਹੜਾ ਇਹ ਇਹ ਤੇ ਪ੍ਰੋਗਰਾਮ ਤੇ ਵੀ ਜਿਹੜੀ ਆ ਪੂਰਨ ਜਿਹੜੀ ਰੋਕ ਲਗਾਈ ਜਾਵੇ। ਔਰ ਨਾਲ ਦੀ ਨਾਲ ਦੇਖੋ, ਇੱਕ ਗੱਲ ਮੈਂ ਕਲੀਅਰ ਕਹੀ ਕਹਿਣਾ ਚਾਹਾਂਗਾ ਕਿ ਜੇ ਸਾਰਿਆਂ ਨੂੰ ਆਪਣਾ ਆਪਣਾ ਧਾਰਮਿਕ ਪ੍ਰੋਗਰਾਮ ਸਮਾਗਮ ਕਰਨ ਦਾ ਅਧਿਕਾਰ ਆ, ਆਪਾਂ ਇਸ ਚੀਜ਼ ਤੋਂ ਕੋਈ ਗੁਰੇਜ਼ ਨਹੀਂ ਕਰਦੇ, ਪਰ ਇਹਨਾਂ ਵੱਲੋਂ ਜਦੋਂ ਵੀ ਪ੍ਰੋਗਰਾਮ ਕੀਤਾ ਜਾਂਦਾ ਵਾ ਇਦਾਂ ਦੀ ਕੰਟਰੋਵਰਸੀਆਂ ਹੁੰਦੀਆਂ, ਕਿਉਂਕਿ ਇਹ ਆਪ ਕ੍ਰੀਏਟ ਕਰਦੇ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਪਰਮਿਸ਼ਨ ਦੇਣ ਤੋਂ ਪਹਿਲਾਂ ਇਹਨਾਂ ਕੋਲ ਐਫੀਡੇਵਿਟ ਲਿੱਤਾ ਜਾਵੇ ਕਿ ਜੇਕਰ ਤੁਹਾਡੀ ਕੋਈ ਵੀ ਕਿਸੇ ਤਰੀਕੇ ਦੀ ਕੰਟਰੋਵਰਸੀ ਆਈ ਤੇ ਇਮੀਡੀਏਟਲੀ ਤੁਹਾਡਾ ਪ੍ਰੋਗਰਾਮ ਰੱਦ ਕੀਤਾ ਜਾਵੇਗਾ ਔਰ ਤੁਹਾਡੇ ਤੇ ਐਫ ਆਈ ਆਰ ਲਾਂਚ ਕੀਤੀ ਜਾਵੇਗੀ। ਫਿਰ ਆਪਣੇ ਆਪ ਜਿਹੜਾ ਵਾ ਨਾ ਇਹ ਸਿਰਫ ਤੇ ਸਿਰਫ ਜਿਹੜਾ ਵਾ ਕ੍ਰਾਈਸਟ, ਜਿਹੜੇ ਜੀਸਸ ਕ੍ਰਾਈਸਟ ਆ, ਉਹਨਾਂ ਦੀਆਂ ਸਿੱਖਿਆ ਦਾ ਵਾ ਹੀ ਪ੍ਰਚਾਰ ਕਰਨਗੇ।
ਲੇਕਿਨ ਇਹ ਉਲਟ ਸਗੋਂ ਕਹਿ ਰਹੇ ਆ ਵੀ ਸਾਨੂੰ ਪ੍ਰਾਰਥਨਾ ਕਰਨ ਤੋਂ ਰੋਕ ਨਹੀਂ ਸਕਦੇ, ਜੇ ਕੋਈ ਰੋਕੇਗਾ ਤੇ ਉੱਤੇ ਕਾਰਵਾਈ ਹੋਏਗੀ, ਤੁਹਾਡੇ ਵੱਲੋਂ ਕਿਹਾ ਗਿਆ।
ਦੇਖੋ ਜੀ, ਆਪਾਂ ਪਹਿਲਾਂ ਕਲੀਅਰ ਕੀਤਾ ਵਾ ਕਿ ਅਸੀਂ ਪ੍ਰਾਰਥਨਾ ਕਰਨ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜੀਸਸ ਕ੍ਰਾਈਸਟ ਦੀਆਂ ਪ੍ਰਚਾਰ ਕਰਨ। ਦੇਖੋ, ਜੇ ਆਰਟੀਕਲ ਪੱਚੀ ਦੀ ਦੁਹਾਈਆਂ ਦਿੰਦੇ ਆ, ਆਰਟੀਕਲ ਪੱਚੀ ਕਹਿੰਦਾ ਵਾ ਰਾਈਟ ਟੂ ਫਰੀਡਮ ਆ, ਹਰ ਕੋਈ ਆਪਣਾ ਰਿਲੀਜਨ ਜਿਹੜਾ ਵਾ ਆਪਣੀ ਮਰਜ਼ੀ ਨਾਲ ਚੇਂਜ ਕਰ ਸਕਦਾ ਵਾ, ਠੀਕ ਆ ਜੀ। ਪਰ ਉਹਦੇ ਵਿੱਚ ਵੀ ਜਿਹੜਾ ਇੱਕ ਕਲੋਜ਼ ਆਂਦਾ ਵਾ, ਉਹਦੇ ਵਿੱਚ ਇਹ ਵੀ ਕਿਹਾ ਜਾਂਦਾ ਵਾ ਕਿ ਤੁਸੀਂ ਕਿਸੇ ਨੂੰ ਲਾਲਚ ਦੇ ਕੇ ਜਾਂ ਡਰਾ ਧਮਕਾ ਕੇ ਕਨਵਰਜਨ ਨਹੀਂ ਕਰਵਾ ਸਕਦੇ। ਦੂਸਰਾ ਜਿਹੜਾ Drugs and Magical Remedy Act ਆ, ਪੱਚੀ ਅਸੀਂ ਤੁਹਾਨੂੰ ਦੇ ਦਿੱਤਾ, ਤੁਸੀਂ ਰੱਖ ਲਓ। ਜੇ ਉੱਨੀ ਸੌ ਚੁਰੰਜਾ ਅਸੀਂ ਕਹਿ ਰਹੇ ਹਾਂ, ਫਿਰ ਉਹ ਵੀ ਤੇ ਨਾਲ ਰੱਖੋ ਨਾ। ਜੇ ਉਹ ਪੱਚੀ ਸੰਵਿਧਾਨ ਦੀ ਧਾਰਾ ਵਾ ਤੇ ਉੱਨੀ ਸੌ ਚੁਰੰਜਾ ਵੀ ਜਿਹੜੀ ਉਹ ਵੀ ਸੰਵਿਧਾਨ ਦੀ ਹੀ ਧਾਰਾ ਵਾ, ਫਿਰ ਉਹਨੂੰ ਵੀ ਫੋਲੋ ਕਰਨਾ ਤੁਹਾਨੂੰ ਪਏਗਾ ਹੀ ਪਏਗਾ, ਕਿਉਂਕਿ ਸੰਵਿਧਾਨ ਦੇ ਨਾਲ ਹੀ ਦੇਸ਼ ਚੱਲਦਾ ਪਿਆ ਵਾ, ਕਿਸੇ ਵੀ ਸਮੁਦਾਇ ਨਾਲ ਜਾਂ ਕਿਸੇ ਧਰਮ ਦੇ ਨਾਲ ਸਮਾਜ ਨਹੀਂ ਚੱਲਦਾ ਪਿਆ। ਧਰਮ ਸਾਡੇ ਲਈ ਸ੍ਰੇਸ਼ਟ ਆ, ਸਾਡੇ ਲਈ ਸਿਰ ਮੱਥੇ ਆ, ਪਰ ਦੇਸ਼ ਜਿਹੜਾ ਵਾ ਉਹ ਸੰਵਿਧਾਨ ਨਾਲ ਚੱਲਦਾ ਵਾ ਔਰ ਸੰਵਿਧਾਨ ਦੀ ਪਾਲਣਾ ਅਸੀਂ ਵੀ ਕਰਦੇ ਆ ਔਰ ਉਹਨਾਂ ਨੂੰ ਵੀ ਕਰਨੀ ਪਵੇਗੀ।